ਸਾਡੇ ਤੇ ਹਮਲਾ ਕੀਤਾ ਹੈ ਤੇ ਅਸੀਂ ਚੌਂਕੀ ਵੀ ਦਰਖਾਸਤਾਂ ਦਿੱਤੀਆਂ ਤੇ ਆਪਣੀਆਂ ਦਰਖਾਸਤਾਂ ਪਾਈਆਂ, ਪਰ ਅੱਜ ਤੱਕ ਉਹ ਦਰਖਾਸਤਾਂ ਦੇ ਨੰਬਰ ਲੱਗੇ ਨੇ, ਕੋਈ ਕਾਰਵਾਈ ਨਹੀਂ ਹੋਈ। ਕੁਛ ਕੁ ਆਪਣੇ ਸਬੂਤ ਦਿਖਾਨੀ ਹੈ ਜਿਹੜੇ ਵੀ ਕਿ ਕਿਵੇਂ ਇਹ ਸਾਨੂੰ ਤੰਗ ਕਰ ਰਹੇ ਨੇ, ਕੀ ਕਰਦੇ ਨੇ। ਪਹਿਲਾਂ ਤਾਂ ਇਹ ਭਾਨਾ ਗੰਦ ਜਿਹੜਾ ਪੰਜਾਬ ਦਾ ਰਖਵਾਲਾ ਬਣਿਆ ਫਿਰਦਾ ਹੈ, ਸਭ ਤੋਂ ਜ਼ਿਆਦਾ ਗੰਦਾ ਇਹਦਾ ਭਾਈ ਅਮਨਾ ਸਿੱਧੂ, ਉਹ ਸਰਪੰਚ, ਉਹ ਲੱਖੇ ਦਾ ਬੜਾ ਖਾਸ ਬੰਦਾ ਹੈ। ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵੀ ਮੈਂ ਵੀ ਪਤਾ ਨਹੀਂ ਲੱਖਾ ਹੀ ਬਣ ਗਿਆ ਤੇ ਮੈਨੂੰ ਉਹਦੀ ਸ਼ਹਿ ਹੈ, ਮੈਂ ਜਿਵੇਂ ਉਹ ਕਬਜ਼ੇ ਕਰਦਾ ਸੀ ਉਵੇਂ ਮੈਂ ਵੀ ਕਬਜ਼ੇ ਕਰੂੰਗਾ। ਇਹ ਗੰਦ ਦੋ ਚਾਰ ਇਕੱਠੇ ਹੋ ਕੇ, ਦਵਿੰਦਰ ਕੰਬੋਜ ਹੈ ਇੱਕ ਬਾਹਲ ਦਾ ਤੇ ਇੱਕ ਮਨੀ ਹੈ ਸਨੌਰ ਦਾ, ਇਹ ਦੋ ਚਾਰ ਪੰਜ ਲੰਡਰ ਇਕੱਠੇ ਹੋ ਕੇ ਉੱਥੇ ਲੈ ਲੈ ਕੇ ਰਫਲਾਂ ਉੱਥੇ ਦੁਬਾਰਾ ਤੋਂ ਫੇਰ ਆਣਾ ਇਹਨਾਂ ਨੇ ਸ਼ੁਰੂ ਕਰਤਾ ਅੱਜ। ਪਹਿਲਾਂ ਪਹਿਲਾਂ ਤੁਸੀਂ ਸਨੈਪਚੈਟ ਦੇਖੋ, ਆ ਭਾਨਾ ਸਿੱਧੂ ਜਿਹੜਾ ਉੱਥੇ ਘੁੰਮਦਾ ਫਿਰ ਰਿਹਾ, ਇਹਨੇ ਕੀ ਇੱਥੇ ਬਕਵਾਸ ਕਰੀ ਆ ਮੈਨੂੰ। ਕਹਿੰਦਾ ਤੂੰ ਦੇਖੀ, ਉੱਪਰ ਦੇਖੋ ਭਾਨਾ ਸਿੱਧੂ, ਇਹੀ ਆ ਇਹਦੀ ਆਈਡੀ, ਇਹਦੇ ਲੋਕਾਂ ਦਾ ਪਤਾ ਹੋਣਾ ਜਿਹੜੇ ਇਹਦੇ ਸੋ ਕਾਲਡ ਫੈਨਸ ਨੇ। ਤੂੰ ਦੇਖੀ ਚੱਲ, ਕਹਿੰਦਾ ਹੁੰਦਾ ਕੀ ਹੈ, ਬਸ ਵੇਟ ਕਰ। ਵੇਟ ਦੇ ਸਪੈਲਿੰਗ ਦੇਖ ਲਓ ਇਹਦੇ। ਤੇ ਭਾਨਾ ਸਰਪੰਚ ਮੋੜ ਜਿਹਨੂੰ ਕਹਿੰਦੇ ਨੇ, ਇੱਕ ਮਨੀ ਤੇ ਦਵਿੰਦਰ ਕੰਬੋਜ, ਇਹਨਾਂ ਦੀਆਂ ਬੂਥੀਆਂ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਕਹੇ ਜੀਆਂ। ਇੱਕ ਆਹ ਹੈ ਮਨੀ, ਇੱਕ ਆਹ ਦਵਿੰਦਰ ਕੰਬੋਜ, ਆਪਣੇ ਆਪ ਨੂੰ ਵੱਡਾ ਇਹ ਬਦਮਾਸ਼ ਸਮਝਦਾ, ਇਹ ਸੋਸ਼ਲ ਮੀਡੀਆ ਤੇ ਪਾਉਂਦਾ ਉੱਥੇ ਕਦੇ ਰੱਖ ਕੇ ਪੱਟ ਤੇ ਉਹ ਕਦੇ ਉਹ। ਅਸਲ ਦੇ ਵਿੱਚ ਇਹ ਨਾਮਰਦ ਨੇ। ਇੱਕ ਆਹ ਸਭ ਤੋਂ ਵੱਡਾ ਨਾਮਰਦ, ਇਹਦੀ ਪਤਾ ਨਹੀਂ ਕਿਹੜੀ ਮਾਂ ਵਿਆਹੀ ਸੀਗੀ ਸਾਡੇ ਪਿੰਡ, ਜਿਹੜਾ ਉੱਥੇ ਇਹ ਕੀ ਅੰਬ ਲੈਣ ਆਉਂਦਾ। ਘਟੀਆ ਬੰਦੇ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਕੱਖ ਨਾ ਰਹੇ। ਮੈਂ ਕਹਿੰਦੀ ਆ ਤੁਸੀਂ ਜਨਾਨੀਆਂ ਦੇ ਉੱਤੇ ਰੋਹਬ ਮਾਰਦੇ ਹੋ। ਹਮਲਾ ਕੀਤਾ ਉਦੋਂ ਵੀਡੀਓ ਬਣਾਣੀ ਸੀਗੀ ਤਾਂ ਮਤਲਬ ਸ਼ੇਮ ਔਨ you. ਲਾਹਨਤਾਂ ਨੇ ਜਿਹੜੇ ਇਹਦੇ ਫੈਨ ਨੇ, ਲਾਹਨਤਾਂ ਨੇ ਉਹਨਾਂ ਤੇ ਸਾਰਿਆਂ ਤੇ ਜਿਹੜੇ ਇਹਦੇ ਨਾਲ ਤੁਰਦੇ ਨੇ। ਇਹ ਇੰਨੇ ਘਟੀਆ ਬੰਦੇ ਨੇ, ਰੱਬ ਕਰੇ ਤੁਹਾਡੇ ਆਪਦੇ ਜਵਾਕਾਂ ਨਾਲ ਐਵੇਂ ਬੀਤੇ ਨਾ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਹੁੰਦਾ। ਮੈਂ ਵੀਡੀਓ ਵੀ ਦਿਖਾ ਦਿੰਨੀ ਐ।
ਹੋਰ ਬੰਦੇ ਨੇ ਕਾਫੀ ਤੇ ਸਾਡੀ ਗੱਡੀ ਤੇ ਡਿੱਪਰ ਤੇ ਡਿੱਪਰ ਮਾਰੀ ਜਾ ਰਹੇ ਆ ਸਾਨੂੰ ਇਹ।
ਤੇਰੀ ਭੈਣ ਕੀ ਕੀ ਕਰਦੀ ਫਿਰਦੀ ਐ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਵੱਡੇ ਇੱਥੇ ਮਰਦ ਬਣੇ ਫਿਰਦੇ ਹੋ ਤੁਸੀਂ, ਘਟੀਆ ਬੰਦੇ ਹੋ ਤੁਸੀਂ ਇੱਕ ਨੰਬਰ ਦੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ। ਕੁਝ ਕੁ ਮਹੀਨੇ ਪਹਿਲਾਂ ਮੈਂ ਤੇ ਮੇਰੀ ਸਿਸਟਰ ਨੇ ਵੀਡੀਓ ਪਾਈ ਸੀ, ਜਿਹਦੇ ਵਿੱਚ ਅਸੀਂ ਦੱਸਿਆ ਸੀਗਾ ਵੀ ਕਿਵੇਂ ਕਿਸ ਤਰੀਕੇ ਨਾਲ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਤੇ ਅਸੀਂ ਚੌਂਕੀ ਵੀ ਦਰਖਾਸਤਾਂ ਦਿੱਤੀਆਂ ਤੇ ਆਪਣੀਆਂ ਦਰਖਾਸਤਾਂ ਪਾਈਆਂ, ਪਰ ਅੱਜ ਤੱਕ ਉਹ ਦਰਖਾਸਤਾਂ ਦੇ ਨੰਬਰ ਲੱਗੇ ਨੇ, ਕੋਈ ਕਾਰਵਾਈ ਨਹੀਂ ਹੋਈ। ਹਮੇਸ਼ਾ ਦੀ ਤਰ੍ਹਾਂ ਉਹ ਦਰਖਾਸਤਾਂ ਦਫ਼ਤਰ ਦਾਖਲ ਕਰ ਦਿੱਤੀਆਂ ਗਈਆਂ। ਅੱਜ ਮੈਂ ਤੁਹਾਨੂੰ ਕੁਝ ਆਪਣੇ ਸਬੂਤ ਦਿਖਾਨੀ ਹੈ ਜਿਹੜੇ ਵੀ ਕਿ ਕਿਵੇਂ ਇਹ ਸਾਨੂੰ ਤੰਗ ਕਰ ਰਹੇ ਨੇ, ਕੀ ਕਰਦੇ ਨੇ। ਪਹਿਲਾਂ ਤਾਂ ਇਹ ਭਾਨਾ ਗੰਦ ਜਿਹੜਾ ਪੰਜਾਬ ਦਾ ਰਖਵਾਲਾ ਬਣਿਆ ਫਿਰਦਾ ਹੈ, ਸਭ ਤੋਂ ਜ਼ਿਆਦਾ ਗੰਦਾ ਇਹਦਾ ਭਾਈ ਅਮਨਾ ਸਿੱਧੂ, ਭਾਨਾ ਮੋੜ ਸਰਪੰਚ, ਜਿਹੜਾ ਆਪਣੇ ਆਪ ਨੂੰ ਕਹਿੰਦਾ, ਪਤਾ ਨਹੀਂ ਕਿਹੜੇ ਪਿੰਡ ਨੇ ਉਹਨੂੰ ਗੰਦ ਨੂੰ ਸਰਪੰਚ ਬਣਾਇਆ ਹੋਇਆ ਹੈ। ਉਹ ਸਰਪੰਚ, ਉਹ ਲੱਖੇ ਦਾ ਬੜਾ ਖਾਸ ਬੰਦਾ ਹੈ, ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵੀ ਮੈਂ ਵੀ ਪਤਾ ਨਹੀਂ ਲੱਖਾ ਹੀ ਬਣ ਗਿਆ ਤੇ ਮੈਨੂੰ ਉਹਦੀ ਸ਼ਹਿ, ਮੈਂ ਜਿਵੇਂ ਉਹ ਕਬਜ਼ੇ ਕਰਦਾ ਸੀ ਉਵੇਂ ਮੈਂ ਵੀ ਕਬਜ਼ੇ ਕਰੂੰਗਾ। ਇਹ ਗੰਦ ਦੋ ਚਾਰ ਇਕੱਠੇ ਹੋ ਕੇ, ਦਵਿੰਦਰ ਕੰਬੋਜ ਹੈ ਇੱਕ ਬਾਹਲ ਦਾ ਤੇ ਇੱਕ ਮਨੀ ਹੈ ਸਨੌਰ ਦਾ, ਇਹ ਦੋ ਚਾਰ ਪੰਜ ਲੰਡਰ ਇਕੱਠੇ ਹੋ ਕੇ ਉੱਥੇ ਲੈ ਲੈ ਕੇ ਰਫਲਾਂ ਉੱਥੇ ਦੁਬਾਰਾ ਤੋਂ ਫੇਰ ਆਣਾ ਇਹਨਾਂ ਨੇ ਸ਼ੁਰੂ ਕਰਤਾ ਅੱਜ। ਪਹਿਲਾਂ ਪਹਿਲਾਂ ਤੁਸੀਂ ਸਨੈਪਚੈਟ ਦੇਖੋ, ਆ ਭਾਨਾ ਸਿੱਧੂ ਜਿਹੜਾ ਉੱਥੇ ਘੁੰਮਦਾ ਫਿਰ ਰਿਹਾ, ਇਹਨੇ ਕੀ ਇੱਥੇ ਬਕਵਾਸ ਕਰੀ ਆ ਮੈਨੂੰ। ਕਹਿੰਦਾ ਤੂੰ ਦੇਖੀ, ਉੱਪਰ ਦੇਖੋ ਭਾਨਾ ਸਿੱਧੂ, ਇਹੀ ਆ ਇਹਦੀ ਆਈਡੀ, ਇਹਦੇ ਲੋਕਾਂ ਦਾ ਪਤਾ ਹੋਣਾ ਜਿਹੜੇ ਇਹਦੇ ਸੋ ਕਾਲਡ ਫੈਨਸ ਨੇ। ਤੂੰ ਦੇਖੀ ਚੱਲ, ਕਹਿੰਦਾ ਹੁੰਦਾ ਕੀ ਹੈ, ਬਸ ਵੇਟ ਕਰ। ਵੇਟ ਦੇ ਸਪੈਲਿੰਗ ਦੇਖ ਲਓ ਇਹਦੇ। ਉਦੋਂ ਬਾਅਦ ਅੱਜ ਜਦੋਂ ਜੀਰੀ ਦਾ ਸਾਡਾ ਸੀਜ਼ਨ ਹੈ, ਅਸੀਂ ਤਾਂ ਪਿੰਡ ਜਾਣਾ ਹੀ ਹੈ। ਜਦੋਂ ਮੇਰੇ ਘਰ ਦੇ ਪਿੰਡ ਗਏ ਅੱਜ, ਇਹਨਾਂ ਨੇ ਫੇਰ ਗੰਦਾਂ ਨੇ ਪਿੱਛੇ ਆ ਅਮਨਾ ਸਿੱਧੂ ਤੇ ਭਾਨਾ ਸਰਪੰਚ ਮੋੜ ਜਿਹਨੂੰ ਕਹਿੰਦੇ ਨੇ, ਇੱਕ ਮਨੀ ਤੇ ਦਵਿੰਦਰ ਕੰਬੋਜ, ਇਹਨਾਂ ਦੀਆਂ ਬੁੱਥੀਆਂ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਕਹੇ ਜੀਆਂ। ਇੱਕ ਆਹ ਹੈ ਮਨੀ, ਇੱਕ ਆਹ ਦਵਿੰਦਰ ਕੰਬੋਜ, ਆਪਣੇ ਆਪ ਨੂੰ ਵੱਡਾ ਇਹ ਬਦਮਾਸ਼ ਸਮਝਦਾ, ਇਹ ਸੋਸ਼ਲ ਮੀਡੀਆ ਤੇ ਪਾਉਂਦਾ ਉੱਥੇ ਕਦੇ ਰੱਖ ਕੇ ਪੱਟ ਤੇ ਉਹ ਕਦੇ ਉਹ। ਅਸਲ ਦੇ ਵਿੱਚ ਇਹ ਨਾਮਰਦ ਨੇ। ਇੱਕ ਆਹ ਸਭ ਤੋਂ ਵੱਡਾ ਨਾਮਰਦ, ਇਹਦੀ ਪਤਾ ਨਹੀਂ ਕਿਹੜੀ ਮਾਂ ਵਿਆਹੀ ਸੀਗੀ ਸਾਡੇ ਪਿੰਡ, ਜਿਹੜਾ ਉੱਥੇ ਇਹ ਕੀ ਅੰਬ ਲੈਣ ਆਉਂਦਾ। ਘਟੀਆ ਬੰਦੇ, ਤੁਹਾਡਾ ਕੱਖ ਨਾ ਰਹੇ, ਤੁਹਾਡਾ ਕੱਖ ਨਾ ਰਹੇ। ਮੈਂ ਕਹਿੰਦੀ ਆ ਤੁਸੀਂ ਜਨਾਨੀਆਂ ਦੇ ਉੱਤੇ ਰੋਹਬ ਮਾਰਦੇ ਹੋ। ਉਸ ਤੋਂ ਬਾਅਦ ਜਿਹੜੇ ਕਹਿੰਦੇ ਸੀਗੇ ਵੀ ਜਦੋਂ ਹਮਲਾ ਕੀਤਾ ਉਦੋਂ ਵੀਡੀਓ ਬਣਾਉਣੀ ਸੀਗੀ, ਤਾਂ ਮਤਲਬ ਸ਼ੇਮ ਔਨ you, ਲਾਹਨਤਾਂ ਨੇ ਜਿਹੜੇ ਇਹਦੇ ਫੈਨ ਨੇ, ਲਾਹਨਤਾਂ ਨੇ ਉਹਨਾਂ ਤੇ ਸਾਰਿਆਂ ਤੇ ਜਿਹੜੇ ਇਹਦੇ ਨਾਲ ਤੁਰਦੇ ਨੇ। ਇੰਨੇ ਘਟੀਆ ਬੰਦੇ ਨੇ, ਰੱਬ ਕਰੇ ਤੁਹਾਡੇ ਆਪਦੇ ਜਵਾਕਾਂ ਨਾਲ ਐਵੇਂ ਬੀਤੇ ਨਾ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਹੁੰਦਾ। ਮੈਂ ਵੀਡੀਓ ਵੀ ਦਿਖਾ ਦਿੰਨੀ ਹੈ।
ਹੋਰ ਬੰਦੇ ਨੇ ਕਾਫੀ ਤੇ ਸਾਡੀ ਗੱਡੀ ਤੇ ਡਿੱਪਰ ਤੇ ਡਿੱਪਰ ਮਾਰੀ ਜਾ ਰਹੇ ਆ ਸਾਨੂੰ ਇਹ। ਠੀਕ ਹੈ ਜੀ, ਹਾਂ, ਭੇਜ ਦਿਓ ਪਲੀਜ਼।
ਕਿੰਨੇ ਕਿਲੋਮੀਟਰ ਇਹਨਾਂ ਨੇ ਸਾਡੀ ਗੱਡੀ ਦਾ ਪਿੱਛਾ ਕੀਤਾ, ਠੀਕ ਹੈ। ਮਸਾਂ ਅਸੀਂ ਜਾਨ ਬਚਾ ਕੇ ਘਰ ਆਏ ਆ। ਇੰਨੇ ਸਬੂਤ ਦੇ ਤੇ ਹੋਰ ਅਸੀਂ ਕੀ ਸਬੂਤ ਦਈਏ ਇਹਨਾਂ ਨੂੰ? ਨਾ ਕੋਈ ਹਾਈ ਕੋਰਟ ਦੇ ਆਰਡਰ ਦੀ, ਹਾਈ ਕੋਰਟ ਦੇ ਵਿੱਚ ਇਹ ਭਾਨਾ ਲਿਖ ਕੇ ਦੇ ਕੇ ਗਿਆ ਹੋਇਆ ਹੈ ਵੀ ਕਿ ਅਸੀਂ ਕੋਈ ਵੀ ਛੇੜਛਾੜ ਨਹੀਂ ਕਰਾਂਗੇ। ਇੱਥੇ ਪਹਿਲਾਂ ਵੀ ਟ੍ਰੈਸਪਾਸਿੰਗ ਦਾ ਪਰਚਾ ਹੋਇਆ ਹੋਇਆ ਤੇਰੇ ਤੇ, ਐਕਸਟੋਰਸ਼ਨ ਦੇ ਇੰਨੇ ਪਰਚੇ ਹੋਏ ਹੋਏ ਨੇ। ਤੇਰੀ ਭੈਣ ਕੀ ਕੀ ਕਰਦੀ ਫਿਰਦੀ ਹੈ? ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਵੱਡੇ ਇੱਥੇ ਮਰਦ ਬਣੇ ਫਿਰਦੇ ਹੋ ਤੁਸੀਂ, ਘਟੀਆ ਬੰਦੇ ਹੋ ਤੁਸੀਂ ਇੱਕ ਨੰਬਰ ਦੇ। ਆਹ ਦੇਖੋ, ਹਾਈ ਕੋਰਟ ਦੇ ਵਿੱਚ ਇਹ ਲਿਖ ਕੇ ਗਿਆ ਹੋਇਆ ਤੁਹਾਨੂੰ ਦਿਖ ਰਿਹਾ ਹੋਣਾ। ਜਿਹਨੇ ਆਰਡਰ ਕੱਢ ਕੱਢ ਕੇ ਦੇਖਣਾ, ਉਹ ਆਰਡਰ ਕੱਢ ਕੇ ਦੇਖ ਲਿਓ ਵੀ ਪੁਲਿਸ ਦੀ ਵੀ ਸਾਨੂੰ ਦਿੱਤੀ ਹੋਈ ਹੈ ਵੀ ਟਾਈਮਲੀ ਮੈਨਰ ਤੇ ਇਹਨਾਂ ਦਾ ਜਾ ਕੇ ਤੁਸੀਂ ਸਿਕਿਉਰਿਟੀ ਦੇ ਚੈੱਕ ਕਰਨੀ ਹੈ। ਤੇ ਉਸ ਤੋਂ ਬਾਅਦ ਭਾਨਾ ਸਿੱਧੂ ਤੇ ਇਹਦੇ ਨਾਲ ਦੇ ਚਮਚੇ ਉੱਥੇ ਲਿਖ ਕੇ ਦੇ ਕੇ ਆਏ ਹੋਏ ਨੇ ਵੀ ਅਸੀਂ ਲਾਅ ਹੱਥ 'ਚ ਨਹੀਂ ਲਵਾਂਗੇ, ਤੇ ਹੁਣ ਇਹ ਰਫਲਾ ਲੈ ਲੈ ਕੇ ਸਾਡੇ ਪਿੱਛੇ ਆਉਂਦੇ ਨੇ, ਗੱਡੀਆਂ 'ਚ ਗੱਡੀਆਂ ਮਾਰਨ ਨੂੰ ਫਿਰਦੇ ਨੇ। ਫੇਰ ਇਹ ਲਾਅ ਐਂਡ ਆਰਡਰ ਕਿੱਥੇ ਗਿਆ? ਪੁਲਿਸ ਨੂੰ ਅਸੀਂ ਚੌਂਕੀ ਵਾਲੇ ਦੇ, ਮੇਰੀ ਭੈਣ ਜਾ ਕੇ ਆਈ ਹੈ, ਠੀਕ ਹੈ, ਐਸਐਚਓ ਨੂੰ ਮਿਲ ਕੇ ਆਈ ਹੈ। ਅਸੀਂ ਮਿਲਾਂਗੇ ਜੀ, 2 ਘੰਟੇ ਬਾਅਦ ਆ ਜਿਓ, ਵੀ ਅਗਲਾ ਤਾਂ ਉੱਥੇ ਪਿੱਛੇ ਸਾਡੇ ਆ ਰਿਹਾ ਹੈ। ਤੇ ਤੁਹਾਨੂੰ ਹਾਈ ਕੋਰਟ ਨੇ ਵੀ ਲਿਖ ਕੇ ਦਿੱਤਾ ਹੋਇਆ, ਤੇ ਤੁਹਾਨੂੰ ਕੋਈ ਸ਼ਰਮ ਨਹੀਂ ਹੈ? ਤੁਹਾਨੂੰ ਹਾਈ ਕੋਰਟ ਦਾ ਕੋਈ ਉਹ ਨਹੀਂ ਹੈ, ਕੋਈ ਡਰ ਨਾ ਤੁਹਾਨੂੰ ਕੋਈ ਆਪਣੇ ਵੱਡੇ ਅਫਸਰਾਂ ਦਾ ਡਰ ਹੈ ਵੀ ਕੀ ਕੀ ਹੈ ਕੀ ਨਹੀਂ। ਤੁਸੀਂ ਇੰਨੇ ਅੰਨੇ ਹੋ ਗਏ, ਇੰਨੇ ਅੰਨੇ ਹੋ ਗਏ ਪੈਸੇ ਖਾ ਕੇ। ਜਾਂ ਮੈਂ ਦੱਸਦੀ ਆ, ਇਸ ਤੋਂ ਪਹਿਲਾਂ ਮੈਂ ਵੀਡੀਓ ਪਾਈ ਸੀ, ਭਗਵੰਤ ਮਾਨ ਕੋਲ ਗਏ ਸੀਗੇ, ਸੀਐਮ ਸਾਹਿਬ ਕੋਲ, ਉਹਨਾਂ ਨੇ ਕੁਝ ਨਹੀਂ ਕੀਤਾ। ਕੇਜਰੀਵਾਲ ਤੱਕ ਕੋਲ ਅਸੀਂ ਐਪਲੀਕੇਸ਼ਨਾਂ ਦੇ ਕੇ ਆਏ ਹੋਏ ਆ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਕਿਉਂ? ਕਿਉਂਕਿ ਇਹ ਸਰਕਾਰ ਦੇ ਪਾਲੇ ਹੋਏ ਪਾਲਤੂ ਕੁੱਤੇ ਨੇ ਇਹ। ਜਦ ਉਹ ਕਹਿੰਦੇ ਨੇ ਵੀ ਸਾਡੇ ਬਾਰੇ ਭੌਂਕੋ, ਉਦੋਂ ਇਹ ਭੌਂਕਦੇ ਨੇ, ਜਦੋਂ ਕਹਿੰਦੇ ਨੇ ਚੁੱਪ ਕਰੋ, ਉਦੋਂ ਚੁੱਪ ਕਰਦੇ ਨੇ। ਇਹਦਾ ਕੁਛ ਨਹੀਂ ਉੱਥੇ ਜੇਲ੍ਹ ਦੇ ਵਿੱਚ ਵਿਗੜਿਆ, ਇਹਦੇ ਪਏ ਹੁੰਦੇ ਪਟੇ, ਇਹਨੂੰ ਪਤਾ ਲੱਗਦਾ ਵੀ ਕਿਵੇਂ ਕਿਸੇ ਦੀ ਜ਼ਮੀਨਾਂ ਦੇ ਉੱਤੇ ਆ ਕੇ ਵੜੀਦਾ। ਆਹ ਮੈਨੂੰ ਭਾਨੇ ਸਰਪੰਚ ਦਾ ਨਹੀਂ ਸਮਝ ਆਉਂਦਾ ਵੀ ਤੇਰੀ ਕੀ ਮਾਂ ਵਿਆਹੀ ਸੀਗੀ ਸਾਡੇ ਪਿੰਡ, ਉੱਥੇ ਕੀ ਅੰਬ ਲੈਣ ਤੂੰ ਆਉਣਾ? ਤੈਨੂੰ ਸ਼ਰਮ ਆਣੀ ਚਾਹੀਦੀ ਹੈ। ਰੱਬ ਕਰੇ ਤੁਹਾਡੇ ਜਵਾਕਾਂ ਨਾਲ ਐਵੇਂ ਹੋਵੇ, ਮਰਨ ਕੀੜੇ ਪੈਣ ਤੁਹਾਡੇ, ਤੁਸੀਂ ਸਾਨੂੰ ਇੰਨਾ ਦੁਖੀ ਕਰ ਰੱਖਿਆ। ਉਤੋਂ ਆ ਪੁਲਿਸ, ਇਹਨਾਂ ਨੇ, ਐਸਐਚਓ ਨੇ, ਏਐਸਆਈ ਨੇ, ਕੋਈ ਇਹ ਸੁਣਦੇ ਨਹੀਂ ਹੈਗੇ। 112 ਤੇ ਫੋਨ ਕਰਿਓ ਤਾਂ ਫੋਨ ਕੱਟ ਦਿੰਦੇ ਨੇ, ਠੀਕ ਹੈ। ਕੋਈ ਦਰਖਾਸਤ ਦਿਓ ਤਾਂ ਨਹੀਂ ਉਹਨਾਂ ਦਾ ਉਹ ਕੁਝ। ਤੁਸੀਂ ਲਿਖ ਕੇ ਦਿਓ ਨਾ ਫਿਰ ਵੀ ਭਾਨੇ ਦੀ ਜ਼ਮੀਨ ਹੈ। ਇਹਦੇ ਕਿਹੜੇ ਕਾਗਜ਼ ਤੁਸੀਂ ਦੇਖਦੇ ਹੋ ਕਿ ਕਿਹੜੇ ਹਿਸਾਬ ਨਾਲ ਇਹਨੂੰ ਉਹ ਕਹਿੰਦੇ ਹੋ? ਸਾਡੇ ਨਾਲ ਕਿਹੜੇ ਹਿਸਾਬ ਨਾਲ ਧੱਕਾ ਹੁੰਦਾ? ਧੱਕਾ ਇਸ ਲਈ ਹੁੰਦਾ ਕਿਉਂਕਿ ਤੁਹਾਨੂੰ ਸਰਕਾਰ ਕਹਿੰਦੀ ਹੈ, ਸਰਕਾਰ ਦੇ ਇਹ ਕੁੱਤੇ ਨੇ, ਸਰਕਾਰ ਇਹਨਾਂ ਦਾ ਕੰਮ ਕਰਾਉਂਦੀ ਹੈ, ਸਾਡਾ ਐਮਐਲਏ ਇਹਨਾਂ ਦਾ ਕੰਮ ਕਰਾਉਂਦਾ ਹੈ। ਇੰਨਾ ਗੰਦ ਪਾਇਆ ਹੋਇਆ ਸਰਪੰਚੀ ਦੇ ਵਿੱਚ, ਇੰਨਾ ਗੰਦ ਪੈ ਰਿਹਾ ਉੱਥੇ। ਸਿਰਫ ਜਿਹਨੂੰ ਐਮਐਲਏ ਨੇ ਕਹਿਤਾ ਉਹੀ ਸਰਪੰਚ ਬਣੂਗਾ, ਹੈ ਨਾ? ਹਰ ਜਗ੍ਹਾ ਹੀ ਪੂਰੇ ਪੰਜਾਬ ਦੇ ਵਿੱਚ ਇਹ ਗੰਦ ਪੈ ਰਿਹਾ ਹੈ, ਤੁਹਾਨੂੰ ਭੁਗਤਣੇ ਪੈਣੇ ਨੇ। ਮੇਰੀ ਬਦਦੁਆ ਹੈ ਤੁਹਾਨੂੰ, ਮੇਰੇ ਟੱਬਰ ਦੀ ਬਦਦੁਆ ਹੈ, ਤੁਹਾਡੇ ਕੀੜੇ ਪੈਣੇ ਨੇ ਜਿਹੜੇ ਵੀ ਹੈਗੇ ਨੇ, ਚਾਹੇ ਜਿਹੜਾ ਮਰਜ਼ੀ ਹੈ ਵਿੱਚ। ਨਾਸ਼ ਹੋਵੇ ਤੁਹਾਡਾ ਨਾਸ਼। ਸਾਨੂੰ, ਮੇਰੇ ਟੱਬਰ ਨੂੰ ਜੇ ਕੱਲ ਨੂੰ ਕੁਝ ਹੁੰਦਾ 19 21। ਆ ਐਸਐਚਓ ਗੁਰਪ੍ਰੀਤ ਸਿੰਘ ਭਿੰਡਰ, ਇਹਨੂੰ ਅੱਜ ਅਸੀਂ ਇੰਨੀਆਂ ਮਿੰਨਤਾਂ ਕੀਤੀਆਂ ਵੀ ਕਿ ਤੂੰ ਸਾਨੂੰ ਘਰ ਛੱਡਿਆ, ਇਹਨੇ ਨਾ ਕੱਖ ਨਹੀਂ। ਰੱਬ ਕਰੇ ਤੁਹਾਡੀ ਘਰ ਵਾਲੀਆਂ ਨਾਲ ਐਵੇਂ ਹੋਵੇ, ਫੇਰ ਤੁਹਾਨੂੰ ਤੁਹਾਡੀਆਂ ਜਨਾਨੀਆਂ ਨਾਲ ਐਵੇਂ ਹੋਵੇ। ਦੁੱਖ ਤਾਂ ਉਦੋਂ ਪਤਾ ਲੱਗਦਾ ਜਦੋਂ ਆਪਦੇ ਨਾਲ ਬੀਤਦੀ ਹੈ, ਕਿਸੇ ਦੇ ਨਾਲ ਬੀਤੇ ਤੇ ਕੋਈ ਨਹੀਂ ਪਤਾ ਲੱਗਦਾ ਹੈਗਾ ਕਿਸੇ ਨੂੰ। ਜਦੋਂ ਆਪਦੀ ਥੋੜਾ ਜਿਹਾ ਵੀ ਉਹ ਹੁੰਦਾ ਨਾ, ਆਪਣੀ ਵਾਰੀ 'ਚ ਬੜੀਆਂ ਮਿਰਚਾਂ ਲੱਗਦੀਆਂ ਵੀ ਸਾਡੀ ਧੀ ਭੈਣ ਨੂੰ ਕਹਿ ਵੀ ਕਿਵੇਂ ਦਿੱਤਾ। ਤੁਹਾਡੇ ਆਪਦੇ ਜਵਾਕ ਸਾਡੀ ਸਿਚੁਏਸ਼ਨਾਂ ਚੋਂ ਲੰਘਣ ਨਾ, ਤੁਹਾਨੂੰ ਪਤਾ ਲੱਗੇ ਵੀ ਕਿਵੇਂ ਹੁੰਦਾ। ਤੁਸੀਂ ਸਾਡਾ ਪਿਓ ਮਾਰਤਾ, ਤੁਸੀਂ ਸਾਡਾ ਦਾਦਾ ਮਾਰਤਾ, ਸਾਨੂੰ ਵੀ ਕਹਿੰਦੇ ਹੋ ਵੀ ਕਿ ਸਾਡਾ ਕਤਲ ਕਰੋਗੇ, ਕੀ ਕਰ ਲਓਗੇ ਕਰਕੇ? ਤੁਸੀਂ ਨਹੀਂ ਮਰਨਾ ਹੈਗਾ, ਤੁਸੀਂ ਅਮਰ ਹੋ ਇੱਥੇ।